ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ। ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਹੇਠ ਪਾਰਟੀ ਦੀ ਦੁਰਦਸ਼ਾ ਹੋਈ ਹੈ, ਜਾਂ ਕਹਿ ਦਈਏ ਇੱਕ ਨਿਰਾਸ਼ਾਜਨਕ ਹਾਰ ਦਾ ਸਾਹਮਣਾ ਕਰਨਾ ਪਿਆ ਹੈ Shiromani Akali Dal ਨੂੰ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਦੋਂ ਨਤੀਜੇ ਆਏ, ਨਤੀਜਿਆਂ ਦੀ ਸਮੀਖਿਆ ਕੀਤੀ ਗਈ ਅਤੇ ਨਤੀਜਿਆਂ ਦੀ ਸਮੀਖਿਆ ਦੇ ਵਿੱਚ ਇਹ ਵੀ ਪਾਇਆ ਗਿਆ ਕਿ 13 ਉਮੀਦਵਾਰ ਜਿਹੜੇ ਲੋਕ ਸਭਾ ਦੀਆਂ ਚੋਣਾਂ ਲਈ Shiromani Akali Dal ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਸੀ, 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਅਤੇ ਇੱਕ ਸੀਟ ਜਿੱਤੀ ਗਈ Shiromani Akali Dal ਕੋਲੋਂ, ਉਹ ਆਪ ਦੇ ਬਾਦਲ ਪਰਿਵਾਰ ਬੀਬਾ ਹਰਸਿਮਰਤ ਕੌਰ ਬਾਦਲ ਦੀ। ਜੇ ਗੱਲ ਕਰੀਏ ਵਿਧਾਨ ਸਭਾ ਦੀਆਂ ਚੋਣਾਂ ਦਾ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਨਿਰਾਸ਼ਾਜਨਕ ਹਾਰ ਹੋਈ ਸੀ Shiromani Akali Dal ਦੀ, ਕਿਉਂਕਿ ਸਿੱਖ ਪੰਥਕ ਵੋਟ ਹੈ ਜਿਹੜੀ ਉਹ Shiromani Akali Dal ਦੇ ਵੋਟ ਬੈਂਕ ਦੇ ਵਿੱਚ ਨਹੀਂ ਜੁੜੀ ਜਾਂ ਨਹੀਂ ਪਈ, ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ। ਦੂਸਰੇ ਪਾਸੇ ਕਿਸਾਨ ਸੀ ਜਿਹੜੇ, ਕਿਉਂਕਿ ਜਦੋਂ ਕਾਲੇ ਕਾਨੂੰਨ ਪਾਸ ਕੀਤੇ ਗਏ ਸੀ ਉਹਨਾਂ ਦਿਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਠੋਕ ਕੇ ਕਿਹਾ ਸੀ ਕਿ ਜਿਹੜੇ ਕਿਸਾਨਾਂ ਲਈ ਭਾਰਤੀ ਜਨਤਾ ਪਾਰਟੀ ਬਿੱਲ ਪਾਸ ਕਰ ਰਹੀ ਹੈ ਜਾਂ ਕਾਨੂੰਨ ਪਾਸ ਕਰ ਰਹੀ ਹੈ, ਉਹ ਬੈਟਰਮੈਂਟ ਵਾਸਤੇ ਨੇ ਕਿਸਾਨਾਂ ਦੇ। ਬਾਅਦ ਵਿੱਚ ਚਾਹੇ Shiromani Akali Dal ਦੇ ਪ੍ਰਧਾਨ Sukhbir Badal, ਹਰਸਿਮਰਤ ਕੌਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਯੂ ਟਰਨ ਲੈ ਲਿਆ ਸੀ, ਲੇਕਿਨ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਬਾਗੀ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਹੈ ਬਾਗੀ ਧੜਾ, ਇੱਕ ਧੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਹੁਣ ਗੱਲ ਕਰਦੇ ਹਾਂ SC wing ਦੀ। SC wing ਨੇ ਅੱਜ ਪਾਰਟੀ ਪ੍ਰਧਾਨ ਜਿਹੜੇ Sukhbir Badal ਨੇ ਉਹਨਾਂ ਦੀ ਲੀਡਰਸ਼ਿਪ ਤੇ ਭਰੋਸਾ ਪ੍ਰਗਟਾਇਆ ਹੈ। ਉਹਨਾਂ ਨੇ ਕਿਹਾ ਕਿ Shiromani Akali Dal ਦੇ ਪ੍ਰਧਾਨਗੀ ਦੇ ਜੇ ਯੋਗ ਨੇ ਉਹ ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇਹ ਗੱਲ ਕਹੀ ਹੈ SC wing ਦੇ ਪ੍ਰਧਾਨ ਗੁਲਜ਼ਾਰ ਸਿੰਘ ਰਣੀ ਸਿੰਘ ਅਤੇ ਸਾਬਕਾ ਮੰਤਰੀ ਸੋਹਣ ਲਾਲ ਹੁੰਦਲ ਨੇ ਅਤੇ ਹੋਰ ਵੀ SC wing ਦੇ ਜਿਹੜੇ Shiromani Akali Dal ਦੇ ਆਗੂ ਸੀ, ਲਗਭਗ 100 ਤੋਂ ਪਲੱਸ ਆਗੂ ਸੀ, ਜਿਨ੍ਹਾਂ ਨੇ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਭਰੋਸਾ ਪ੍ਰਗਟਾਇਆ ਹੈ। ਉਹਨਾਂ ਨੇ ਕਿਹਾ, ਅਸੀਂ ਕਿਸੇ ਵੀ ਹੱਦ ਤੱਕ ਜਾ ਕੇ ਗਿਰ ਨਹੀਂ ਸਕਦੇ ਅਤੇ ਨਾ ਹੀ ਅਸੀਂ ਬਾਗੀ ਧੜੇ ਦਾ ਸਾਥ ਦਿਆਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭਰੋਸਾ ਦਿਵਾਉਂਦੇ ਹਾਂ, ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹਾਂ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਵਾਂਗੇ। ਉਹਨਾਂ ਨੇ ਕਿਹਾ, ਜਿੰਨੀਆਂ ਵੀ ਸਕੀਮਾਂ SC ਜਾਂ ਕਿ ਅਨੁਸੂਚਿਤ ਜਾਤੀ ਨੂੰ ਮਿਲੀਆਂ ਨੇ, ਉਹ ਸਾਰੀਆਂ ਮਿਲੀਆਂ ਨੇ ਜਦੋਂ Shiromani Akali Dal ਦੀ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ। SC wing ਨੂੰ ਜਿਹੜਾ 200 ਬਿਜਲੀ ਯੂਨਿਟ ਫ੍ਰੀ ਮਿਲੀ ਹੈ, ਉਹ ਵੀ Shiromani Akali Dal ਦੀ ਦੇਣ ਹੈ। SC scholarship ਜਿਹੜੀ ਹੈ ਵਿਦਿਆਰਥੀਆਂ ਨੂੰ ਮਿਲਦੀ ਹੈ, ਸ਼ਗਨ ਸਕੀਮ ਅਤੇ ਆਟਾ ਦਾਲ ਸਕੀਮ, ਇਹ ਸਾਰੀਆਂ ਸਕੀਮਾਂ Shiromani Akali Dal ਦੇ ਰਾਜ ਵਿੱਚ SC wing ਨੂੰ ਮਿਲੀਆਂ ਨੇ। ਇਹ ਰਣੀਕੇ ਨੇ ਖੁੱਲ੍ਹ ਕੇ ਅੱਜ ਖੁਲਾਸਾ ਕੀਤਾ ਹੈ ਜਾਂ ਕਹਿ ਦਈਏ Shiromani Akali Dal ਦੀ ਪ੍ਰਸ਼ੰਸਾ ਕੀਤੀ ਹੈ। ਉਹਨੇ ਕਿਹਾ, ਅਸੀਂ ਦਰਕਿਨਾਰਾ ਨਹੀਂ ਕਰ ਸਕਦੇ Shiromani Akali Dal ਤੋਂ ਅਤੇ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਤੋਂ। ਉਸਨੇ ਕਿਹਾ ਕਿ ਅਸੀਂ ਸਾਰਾ SC wing, ਜਿਹੜੇ ਆਗੂ ਨੇ ਟਕਸਾਲੀ ਅਤੇ ਜਿਹੜੀ ਵੋਟ ਹੈ ਪੰਜਾਬ ਦੇ ਵਿੱਚ SC community ਦੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਅਸੀਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾਂਗੇ। ਇਸ ਲਈ ਅੱਜ SC wing ਨੇ ਫਿਰ ਤੋਂ ਦੁਬਾਰਾ ਜਿਹੜਾ ਹੈ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਜਿਹੜਾ ਹੈ ਭਰੋਸਾ ਪ੍ਰਗਟਾਇਆ ਹੈ। ਧੰਨਵਾਦ।